ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ,
ਵਧੀਆ ਜੀ, ਵਧੀਆ ਭਾਈ,
ਵਧੀਆ, ਠੀਕ ਠਾਕ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਕਿਵੇਂ ਚੱਲ ਰਿਹਾ ਕੰਮ? ਤੇ ਕਿਵੇਂ ਰਿਹਾ ਫਿਰ ਪਹਿਲੀ ਵੀਡੀਓ?
ਬਹੁਤ ਵਧੀਆ, ਬਹੁਤ ਪਿਆਰ ਦਿੱਤਾ ਜੀ ਸਾਨੂੰ ਸੰਗਤ ਸਾਰੀ ਨੇ।
ਠੀਕ ਹੈ,
ਇੰਨਾ ਕੁ ਫੋਨ ਆਇਆ ਭਾਜੀ, ਮਤਲਬ ਵੀ ਬੈਟਰੀ ਵੀ ਲਾ ਕੇ ਚਾਰਜ ਰੱਖੀ ਅਸੀਂ ਜੀ।
ਅਜੇ ਤੱਕ ਭਾਜੀ,
ਠੀਕ ਹੈ ਜੀ, ਵੀ ਮਤਲਬ ਫੋਨ ਨਾ ਬੰਦ ਹੋ ਜਾਏ ਕਿਸੇ ਤਰ੍ਹਾਂ ਦਾ।
ਅਜੇ ਤੱਕ ਫੋਨ ਆਉਂਦੇ ਆ ਗਾਵਾਂ ਦੇ ਭਾਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਰੇਟ ਫਿਰ ਜਿਵੇਂ ਪਹਿਲੇ ਕਰੋ ਉਵੇਂ ਕਰਿਆ ਕਰੋ ਜੀ,
ਉਦਾਂ ਹੀ ਉਦਾਂ ਹੀ ਭਾਜੀ, ਉਦਾਂ ਹੀ।
ਉਦਾਂ ਹੀ ਉਦਾਂ ਹੀ ਭਾਜੀ, ਉਦਾਂ ਹੀ ਰਹਿਣਾ।
ਇਹ ਚੱਕੋਗੇ?
ਨਹੀਂ ਭਾਜੀ,
ਨਾ ਨਾ ਨਾ, ਚੱਕਣੇ ਕਾਹਦੇ ਵਾਸਤੇ ਆ? ਬਸ ਦੁੱਧ ਵੱਧ ਤੇ ਨਫੇ ਘੱਟ।
ਘੱਟ।
ਅੱਛਾ
ਠੀਕ ਹੈ ਜੀ, ਹਾਂ
ਹਾਂਜੀ
ਠੀਕ ਆ,
ਮਾ ਦੁੱਧ ਵੱਧ ਤੇ ਨਫੇ ਘੱਟ,
ਹਾਂਜੀ, ਨੱਬੇ ਘੱਟ।
ਨਫੇ ਘੱਟ, ਜੈ ਜੀ ਕਮਾਈ ਰੱਖਣੀ।
ਜੈ ਜੀ।
ਜਾਇਜ਼ ਕਮਾਈ, ਬਸ ਰੈਗੂਲਰ ਚੱਲਣਾ ਭਾਜੀ।
ਚਲੋ ਕਿੰਨੀ ਹੈ ਫਿਰ ਅੱਜ?
ਅੱਜ ਭਾਈ ਚਾਰ ਜੇ।
ਬਿਲਕੁਲ ਆ ਜਾਓ ਫਿਰ ਇੱਧਰ। ਇਹ
ਇਹ ਵੀਰ ਜੀ ਤਿੰਨ ਦਿਨ ਹੋਏ ਸੂਈ ਨੂੰ ਭਾਜੀ।
ਹਾਂਜੀ,
ਠੀਕ ਹੈ ਜੀ, ਇਹਦੇ ਪੰਦਰਾਂ ਚੌਦਾਂ ਕਿਲੋ ਬੋਲਾ ਹੀ ਆ ਭਾਜੀ ਇਹ ਥੱਲੇ, ਜਿਹੜਾ ਹੈਗਾ ਥੱਲੇ।
ਅੱਛਾ ਵੱਛਾ ਵਛੀ
ਠੀਕ ਹੈ, ਵੀਹ ਤੋਂ ਬਾਹਰ ਭਾਜੀ ਦੁੱਧ ਚਵਾ ਜੂਗੀ ਇਹ।
ਨਹੀਂ, ਇਹਦੇ ਮਗਰ ਵੱਛੀ ਹੈ।
ਇਹਦੇ ਭਾਜੀ ਮਗਰ, ਇਹਦੇ ਮਗਰ ਵੱਛੀ ਜੇ।
ਵਛੀ ਆ,
ਹਾਂਜੀ
ਹਾਂਜੀ,
ਖੋਲੋ ਫਿਰ। ਲਓ ਜੀ ਵੇਖੋ ਬੋਲੇ ਵਿੱਚ ਹੀ ਆ ਜੀ। ਤੇ ਦੇਖੋ ਬੈਠ ਕੱਦ ਕੱਦ ਪੂਰਾ ਤੋਰੋ ਚੁਆ ਪਸਮਾ ਵਧੀਆ ਆ ਦੇ।
ਹਾਂਜੀ ਹਾਂਜੀ
ਵੇਖੋ ਲੇਵਾ ਚੈੱਕ ਕਰੋ ਜੀ।
ਲੰਮੀ ਭਾਜੀ ਮਸਾ ਵੀਡੀਓ ਬਣਾਇਓ, ਲੰਮੀ ਮਸਾ ਵੀਡੀਓ ਬਣਾਇਆ।
ਹਾਂਜੀ,
ਉਹ ਆਂਦੇ ਆਂਦੇ ਲੰਬੀ ਮਸਾ ਵੀਡੀਓ ਬਣਾਇਆ ਕਰੋ।
ਹਾਂਜੀ ਹਾਂ, ਤੋਰੋ ਤੋਰੋ,
ਹਾਂਜੀ,
ਕੋਈ ਨਹੀਂ, ਕੋਈ
ਆ ਜਾਓ ਲਿਆਓ। ਹਾਂਜੀ ਬੋਲੋ, ਇੱਕੋ ਹੀ ਰੇਟ।
ਇੱਕੋ ਮੁੱਲ ਤੇ ਭਾਜੀ ਜਿੱਦਾਂ ਦੀ ਵੈੜ ਹੈ, ਭਾਵੇਂ ਸੱਤਰ ਹਜ਼ਾਰ ਮੁੱਲ ਕਰ ਲਈਏ।
ਹਾਂਜੀ
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ ਜੀ।
ਨਹੀਂ ਭਾਜੀ, ਦੋ ਹਜ਼ਾਰ ਮਾਨ ਕਰ ਦਾਂਗੇ, ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ
ਹਾਂ ਨਾ ਜਿਹੜੀ ਜੇ।
ਚਲੋ ਹੋਰ ਹੋ ਜਾਊਗਾ,
ਹਾਂਜੀ,
ਹੋਰ ਹਜ਼ਾਰ ਖੰਡ ਛੱਡ ਦਾਂਗੇ ਸੰਦੀਪ ਜੀ।
ਹੋਰ ਹੋ ਜਾਊਗਾ ਕਿ ਨਹੀਂ?
ਨਹੀਂ ਨਾ ਧੱਕਾ ਕਰੋ, ਜੇ ਤੁਸੀਂ ਕਹਿ ਤਾ ਤੇ ਇਕਾਹਠ ਹਜ਼ਾਰ ਦੇ ਦਾਂਗੇ ਜੀ।
ਪੂਰਾ ਜਾਣ ਦੋ, ਛੱਡ ਦੇ, ਨਹੀਂ ਧੱਕਾ ਚੱਲਣ ਦੋ,
ਸੱਠ ਦੇ ਧੱਕ ਧੱਕਾ ਜੇ। ਚਲੋ ਠੀਕ ਹੈ ਜੀ, ਜੇ ਤੁਸੀਂ ਕਹਿ ਤਾ।
ਜਾਣ ਦੋ, ਜਾਣ ਦੋ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ ਸੰਦੀਪ ਜੀ।
ਕੋਈ ਨਹੀਂ। ਵੇਖੋ ਨਵਾਂ ਕੰਮ ਚਲਾਊਗਾ। ਲੋ ਜੀ ਤੋਰੋ ਕਰਾਂ ਇਹਨੂੰ ਵੀ। ਇਹ ਗੱਭਣਾ?
ਜਰਸੀ ਇਹਨੇ ਸੂਈ ਭਾਜੀ, ਜਰਸੀ ਵੈੜ ਜੀ।
ਇਹ ਸੂਈ ਜੇ ਜਰਸੀ ਹੈ ਜੇ।
ਅੱਛਾ ਸੂਈ ਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਹੋਣਾ ਜੇ ਬੋਲਾ ਇਹਦੇ ਥੱਲੇ।
ਦੁੱਧ ਭਾਜੀ
ਚੌਦਾਂ ਪੰਦਰਾਂ ਬੋਲੇ ਦੇ ਜੀ।
ਇਹਨੂੰ ਚੌਥਾ ਦਿਨ ਹੋ ਗਿਆ ਸੀ।
ਵੱਛਾ ਇਹਦੇ ਮਗਰ ਉਹ ਕਮੀ ਲੰਮੀ ਲੰਮੀ ਲੈ ਜਾ।
ਹਾਂਜੀ, ਇਹਦੇ ਮਗਰ ਬੱਚਾ। ਲੰਮੀ ਤੋਂ।
ਐ ਨੂੰ ਭਾਈ ਜਾਣੀ ਹੈ ਲੰਬੀ।
ਆ ਜਾ ਚੁਆ ਜੂ ਵਧੀਆ।
ਓਕੇ ਭਾਜੀ, ਓਕੇ। ਹਾਂ, ਵੇਖੋ ਭਾਜੀ, ਗਿੱਠ ਤੋਂ ਵੀ ਬਾਹਰ ਗਿਆ ਕਿ ਨਹੀਂ?
ਹੂੰ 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 ਤੁਹਾਡਾ ਰੇਟ ਚੱਲਣਾ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਠੀਕ ਹੈ ਨਾ ਜੀ? ਰੇਟ ਨਾਲ ਮਾਲ ਵਿਕਦਾ ਜੀ। ਤੋਰੋ
ਚੱਲ ਭਾਈ ਚੱਲ।
ਆ ਜਾਓ। ਹਾਂਜੀ
ਹਾਂਜੀ ਭਾਜੀ, ਜਿੱਦਾਂ ਦੀ ਵੀ ਭਾਜੀ ਵੈੜ ਆ, ਮੁੱਲ ਤੇ ਜੀ ਕਰਦਾ ਪੈਂਹਠ ਹਜ਼ਾਰ ਕਰੀਏ, ਠੀਕ ਆ, ਪਰ ਕਰਨਾ ਨਹੀਂ ਆ।
ਬੋਲੋ। ਹੂੰ ਹੂੰ ਨਹੀਂ ਕਰਨਾ ਬਿਲਕੁਲ।
ਠੀਕ ਹੈ ਜੀ, ਤੇ ਸੱਠ ਹਜ਼ਾਰ ਦੀ ਹਾਨਾ ਕਰਦੀ ਹੈ ਜੀ,
ਹੋਰ ਜਾਣ ਦੋ,
ਸਤਵੰਜਾ ਹਜ਼ਾਰ ਦੀ ਸੰਦੀਪ ਜੀ ਦੇ ਦਿਆਂਗੇ।
ਪਚਵੰਜਾ ਹਜ਼ਾਰ ਦੀ ਸੰਦੀਪ ਜੀ ਲਾਸਟ।
ਜਾਣ ਦੋ, ਬਸ ਠੀਕ ਆ,
ਹਾਂਜੀ,
ਠੀਕ ਹੈ ਜੀ,
ਚੱਲਣ ਤੋਂ ਕਰਾਂ ਦੇ। ਹੁਣ ਬਣੀ ਗੱਲ,
ਮੱਛੀ ਦੁੱਧ ਵੀਹ ਕਿਲੋ ਤੋਂ ਪਲੱਸ ਹੀ ਰਹੂਗੀ।
ਬਸ ਠੀਕ ਆ, ਆ ਜਾਓ ਕਰਾਂ ਦੇ।
ਹਾਂ, ਇਹ ਵੀ ਵੀਹ ਤੋਂ ਪਲੱਸ ਰਹੂਗੀ। ਇਹ ਵੀ ਅਸੀਂ ਇਹ ਨਹੀਂ ਆਂਦੇ ਪੰਜੀ ਪੰਜੀ ਕਿਲੋ ਦੇ ਦੇਣਗੀਆਂ।
ਮੁੜ
ਨਾ ਨਾ ਨਾ
ਹਾਂ ਹਾਂਜੀ, ਮਜ਼ਾ ਨਹੀਂ
ਕੇ ਕੱਢਣਾ ਨਾ ਤੇ ਮੁੜ ਕੇ ਸਵੇਰੇ ਭਾਜੀ ਫਿਰ ਮਜ਼ਾ ਨਹੀਂ ਆਉਂਦਾ ਜੇ ਅਗਲੇ ਦੇ
ਨਹੀਂ ਨਹੀਂ, ਉਹ
ਆਉਂਦਾ।
ਘਰ ਜਾ ਕੱਢੇ ਨਾ।
ਮਜ਼ਾ ਆਣਾ ਹੀ ਨਹੀਂ ਜੀ ਬਿਲਕੁਲ।
ਹਾਂ,
ਹਾਂਜੀ ਹਾਂਜੀ,
ਆ ਜਾਓ।
ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਰਾਤ ਦੀ ਸੂਈ ਜੇ।
ਇਹ ਵੀ ਸੂਈ ਭਾਜੀ।
ਰਾਤ ਦੀ ਸੂਈ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਫਿਰ ਚੋਇਆ ਜੀ?
ਇਹਦੇ ਥੱਲਿਓਂ ਸੰਦੀਪ ਜੀ ਚਾਰ ਕਿਲੋ ਜੇ ਚੋਇਆ, ਐਵੇਂ ਝੂਠ ਮਾਰੀਏ।
ਬਸ ਠੀਕ ਆ, ਠੀਕ ਆ, ਠੀਕ ਆ, ਆ ਜਾਓ।
ਹਾਂਜੀ ਹਾਂਜੀ।
ਬੱਚਾ
ਹਾਂ, ਨਹੀਂ, ਇਹਦੇ ਮਗਰ, ਹਾਂਜੀ, ਬੱਚਾ ਇਹਦੇ ਮਗਰ।
ਵੱਛੇ ਮਗਰ, ਲਓ ਜੀ, ਵੱਛੇ ਆਈ ਮਗਰ ਹੈ। ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਬਾਈ ਜੀ, ਆ ਜਾਓ, ਬੋਲੋ।
ਹਾਂਜੀ ਸੰਦੀਪ ਜੀ, ਮੁੱਲ ਤੇ ਹੈਗਾ ਜੇ ਪਚਵੰਜਾ ਹਜ਼ਾਰ।
ਹਾਂਜੀ,
ਹਾਂਜੀ, ਤੇ ਬਵੰਜਾ ਹਜ਼ਾਰ ਦੀ ਵਛੀ ਦੇ ਦਾਂਗੇ,
ਇੱਕੋ ਹੀ ਗੱਲ,
ਪੰਜਾਹ ਦੀ ਭਾਈ ਸੰਦੀਪ ਭਾਜੀ।
ਹੋਰ ਜਾਣ ਦੋ ਜੈ ਜੀ ਜਾਨ।
ਅਠਤਾਲੀ ਹਜ਼ਾਰ ਦੀ
ਬਸ ਠੀਕ
ਹਾਂ ਨਾ ਜੇ
ਲਾਸਟ ਹਾਂ ਨਾ ਦੇ ਦਾਂਗੇ
ਆ,
ਭਾਜੀ ਦੇ ਲਾਸਟ।
ਜੀ।
ਹਾਂ ਨਹੀਂ
ਹਾਂ
ਹਾਂਜੀ।
ਨਹੀਂ ਠੀਕ ਆ, ਬਹੁਤ ਸੋਹਣਾ।
ਠੀਕ।
ਤੇ ਵੀਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਕਰ ਇਹਨਾਂ ਵਿਚਾਰਿਆਂ ਨੂੰ, ਠੀਕ ਹੈ, ਨਵੇਂ ਬੰਦੇ ਆ
ਹਾਂਜੀ ਹਾਂਜੀ। ਨਹੀਂ, ਬਹੁਤ ਸੰਦੀਪ ਭਾਈ ਬਹੁਤ ਪਿਆਰ ਦਿੱਤਾ ਸਾਨੂੰ ਸੰਗਤ ਨੇ, ਬਹੁਤ ਪਿਆਰ ਦਿੱਤਾ।
ਆ ਜਿਹੜਾ ਹੋਰ ਪਿਆਰ ਮਿਲੂਗਾ ਜੀ, ਪਿਆਰ ਸਹੀ ਲੈਣਾ ਆਪਾਂ ਹਨਾ।
ਹਾਂਜੀ ਹਾਂਜੀ, ਬਹੁਤ ਪਿਆਰ ਦਿੱਤਾ। ਹਾਂਜੀ ਹਾਂਜੀ, ਸਹੀ।
ਇਹ ਗੱਬਣਾ।
ਇਹ ਭਾਜੀ ਪੰਦਰਾਂ ਇਹ ਪੰਦਰਾਂ ਵੀਹ ਦਿਨ ਖੜਦੀ ਜੇ ਭਾਜੀ,
ਹਾਂਜੀ, ਇਹ ਗੱਭਣ ਵੀਹ ਦਿਨ ਕੱਚੀ ਜੇ।
ਹਾਂਜੀ, ਠੀਕ ਆ,
ਪੰਦਰਾਂ ਵੀਹ ਤੇ ਲੈ ਜੂਗੀ। ਠੀਕ ਹੈ, ਦੁੱਧ ਭਾਜੀ ਇਹ ਵੀ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ। ਅਜੇ ਵੈੜ ਕੱਚੀ ਆ ਹੁਣ ਦਾ, ਜੇ ਕੋਈ ਹੁਣ ਵੀਰ ਭਰਾ ਮੰਗੂਗਾ ਤੇ ਹੁਣ ਵੀਰ ਜੀ ਭਾਣਾ ਦੇਵਾਂਗੇ, ਤੇ ਜੇ ਅਸੀਂ ਵੀਹ ਦਿਨ ਸਾਂਭੀ ਤੇ ਫਿਰ ਭਾਜੀ ਅਸੀਂ ਹੁਣ ਭਾਜੀ ਮੁੱਲ ਕਰਨ ਨੂੰ ਭਾਵੇਂ ਚਾਲੀ ਹਜ਼ਾਰ ਕਰ ਲਈਏ।
ਪੰਦਰਾਂ ਸੋਲਾਂ ਕਿਲੋ। ਹਾਂਜੀ ਹਾਂਜੀ। ਹੁਣ ਕਿੰਨੇ ਦੀ? ਹਾਂਜੀ,
ਠੀਕ ਹੈ ਜੀ, ਅਠੱਤੀ ਹਜ਼ਾਰ ਦੀ ਸੰਦੀਪ ਜੀ ਵੈੜ ਦੇ ਦਾਂਗੇ ਜੀ।
ਨਹੀਂ ਸੰਦੀਪ ਜੀ, ਪੈਂਤੀ ਦੀ ਹਾਂ ਨਾ, ਹਾਂ ਨਾ।
ਪੈਂਤੀ ਹਜ਼ਾਰ ਦੀ।
ਹੁਣ ਵੀਹਾਂ ਦਿਨਾਂ ਬਾਅਦ ਵਛੀ ਫਿਰ ਮਹਿੰਗੀ।
ਬਸ ਠੀਕ ਆ। ਹੁਣ ਚਲੋ ਉਹ ਤਾਂ ਵੱਖਰੀ ਹੈ ਫਿਰ, ਉਹ ਪਤਾ ਹੀ ਹੈ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ।
ਬਸ ਠੀਕ ਆ।
ਹਾਂ, ਜੇ ਕੋਈ ਵੀਰ ਭਰਾ ਸਾਂਭ ਲੇ, ਐਰ ਸ਼ਹਿਰ ਵਛੀ ਆ।
ਨਹੀਂ ਨਹੀਂ, ਹਾਂ ਹਾਂ, ਨਹੀਂ ਬਹੁਤ ਸੋਹਣਾ ਮਾਲ ਤੁਹਾਡਾ ਜੀ, ਤੇ ਰੇਟ ਵੀ ਜਾਇਜ਼ ਹੈ ਵੀਰ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਪਰ ਦੇਖੋ, ਪਰ ਮੇਰੇ ਵੀਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਹਨਾ ਜੀ।
ਹਾਂ, ਪਾਸ ਕਰਕੇ, ਚੈੱਕ ਕਰਕੇ।
ਹਾਂਜੀ ਹਾਂ, ਚਲੋ ਬਾਕੀ ਕੋਈ ਗੱਲ ਨਹੀਂ, ਵੱਧ ਤੋਂ ਵੱਧ ਇਹੋ ਜਿਹੇ ਪਸ਼ੂ ਲਿਆਓ ਤੇ ਰੇਟ ਥੋੜ੍ਹਾ ਜਿਹਾ ਮੁਨਾਫਾ ਰੱਖੋ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਭਾਜੀ, ਅਸੀਂ ਤੇ ਤੁਹਾਡੇ ਸਾਹਮਣੇ ਬਿਲਕੁਲ ਹੀ
ਨਹੀਂ ਭਾਜੀ, ਤੁਹਾਨੂੰ ਪਹਿਲਾਂ ਦੱਸਿਆ, ਦੁੱਧ ਇੰਨਾ ਨਾ ਤੇ ਮੁਨਾਫਾ ਇੰਨਾ ਨਾ,
<laughs> ਬਸ ਠੀਕ
ਠੀਕ ਹੈ, ਦੁੱਧ ਵੱਧ ਤੇ ਨਫਾ ਘੱਟ।
ਨਫਾ ਘੱਟ।
ਵਾਧੂ।
ਜਿਹੜਾ ਕੋਈ ਭੈਣ ਭਰਾ ਜਿਹਨੇ ਭਾਜੀ ਪੈਸੇ ਖਰਚਣੇ ਆ ਨਾ, ਉਹਦੇ ਜਾ ਕੇ ਪੈਸੇ ਵਸੂਲੇ ਜਾਣ ਘਰ।
ਹੂੰ,
ਹਾਂ
ਠੀਕ ਹੈ
ਕਿੱਥੇ ਲੁਕੇ ਬੈਠੇ ਤੁਸੀਂ ਪਹਿਲੋਂ?
ਭਾਜੀ,
ਭਾਜੀ, ਅਸੀਂ ਇਦਾਂ ਹੀ ਤੁਹਾਨੂੰ ਦੱਸਿਆ ਵੀ ਇਦਾਂ ਮਾਲ ਵੇਚੀ ਜਾਈਦਾ ਲੋਕਲ ਹੀ।
ਡੇਲੀ, ਹਾਂਜੀ,
ਅੱਛਾ,
ਠੀਕ ਹੈ ਜੀ।
ਡੇਲੀ ਅਸੀਂ ਗਾਵਾਂ ਦੋ ਵੇਚ ਦਿੰਦੇ ਹਾਂ ਸੰਦੀਪ ਭਾਜੀ।
ਦੋ ਵੇਖ ਜਾਂਦੇ ਆ।
ਹਾਂਜੀ,
ਹਾਂਜੀ, ਦੋ ਵੇਚ ਦਿੰਦੇ ਸੀ।
ਚਲੋ ਚਲੋ ਚਲੋ,
ਠੀਕ ਹੈ ਜੀ।
ਤੇ ਬਾਕੀ ਇਹ ਅਸੀਂ ਡਰਦੇ ਹਾਂ ਥੋੜਾ ਜਿਹਾ, ਤੇ ਸਾਡਾ ਹੁਣ ਤੁਹਾਡੇ
ਐਂ ਹੀ ਆ।
ਝਾਕਾ ਥੋੜਾ ਥੋੜਾ ਖੁੱਲਦਾ ਜਾਂਦਾ ਵਾ।
ਸਤਿਕਾਰ ਦੇ ਨਾਲ ਹੀ ਝਾਕਾ ਖੁੱਲ ਗਿਆ।
ਨਹੀਂ ਡਰ ਡਰਨਾ ਕਾਹਦਾ ਸੀ?
ਹਾਂਜੀ ਹਾਂਜੀ।
ਡਰ ਭਾਜੀ ਇਸੇ ਚੀਜ਼ ਦਾ ਵੀ ਜਦੋਂ ਬੰਦਾ ਨਾ ਵੀਡੀਓ ਪਾਵੇ ਤੇ ਫਿਰ ਮਤਲਬ ਹੁੰਦਾ ਹੀ ਆ ਵੀ ਮਤਲਬ
ਇੱਕ ਭਾਜੀ ਅਸੀਂ ਚਲੋ ਤੁਹਾਡੇ ਕਰਕੇ ਵੀ ਥੋੜਾ ਝੱਕਦੇ ਹਾਂ ਵੀ ਪਤਾ ਨਹੀਂ ਸਾਡਾ ਨੰਬਰ
ਹਾਂਜੀ ਹਾਂਜੀ, ਪਤਾ ਨੀ ਆਖੇ ਲੱਗਣਗੇ ਜਾਂ ਸੰਦੀਪ ਭਾਈ ਜਾਂ ਨਾ
ਹੋਰ
ਲੱਗੂ ਜਾਂ ਨਹੀਂ
ਲੱਗਣਗੇ।
ਨਹੀਂ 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 ਨਹੀਂ, ਆਖੇ ਕਿ ਵੇ ਸਾਡਾ ਚਲੋ ਕੰਮ ਹੈ ਜੀ, ਅਸੀਂ ਕਰਨਾ ਹੀ ਹੈ ਕਿ ਨਹੀਂ।
ਲੱਗੂ। ਹਾਂਜੀ ਹਾਂਜੀ, ਤੁਹਾਡਾ ਹਾਂ ਕਰਨਾ ਕਰਨਾ ਜੀ।
ਹਾਂ, ਬਾਕੀ ਕੋਈ ਗੱਲ ਨਹੀਂ, ਖਿੱਚ ਕੇ ਰੱਖੋ ਕੰਮ।
ਹਾਂਜੀ, ਤੇ ਬਾਕੀ ਬਾਕੀ ਬਹੁਤ ਮਹਾਰਾਜ ਦੀ ਕਿਰਪਾ ਹੋਈ ਯਾਰ ਕੀ ਪੰਜਾਂ ਮਿੰਟਾਂ 'ਚ ਸੰਦੀਪ ਭਾਜੀ ਸਾਰਾ ਹੀ ਮਾਲ ਵਿਕ ਗਿਆ ਸੀ।
ਬਸ ਜੀ ਬਸ,
ਪੰਜਾਂ ਮਿੰਟਾਂ 'ਚ ਗੂਗਲ ਪੇ ਸਾਈਆਂ ਪੈ ਗਈਆਂ ਸੀ ਜੀ।
ਠੀਕ ਹੈ, ਠੀਕ ਹੈ, ਬਸ ਠੀਕ।
ਪਰ ਭਾਜੀ ਇੱਕ ਸਾਡੀ ਬੇਨਤੀ ਆ ਵੀ ਜਿਹੜਾ ਵੀ ਸਾਈ ਪਾ ਦਿੰਦਾ ਨਾ,
ਹਾਂਜੀ,
ਹਾਂਜੀ,
ਉਹ ਸਾਡੇ ਤੱਕ ਪਹੁੰਚੇ ਵੀ। ਕਈ ਭਾਜੀ ਸਾਈ ਪਾ ਕੇ ਨਾ, ਕਈਆਂ ਨੂੰ ਤੀਜੇ ਦਿਨ ਫੋਨ ਕਰਦੇ ਆ, ਭਾਜੀ ਅਸੀਂ ਆਏ ਆਏ ਨਹੀਂ, ਸਾਡੀ ਸਾਈ ਵਾਪਸ ਕਰ ਦਿਓ ਭਾਜੀ।
ਠੀਕ ਹੈ।
ਫਿਰ ਉਹ ਹੱਕਦਾਰ ਨਹੀਂ ਫਿਰ ਸਾਈ ਦਾ ਹੈਗਾ।
ਨਹੀਂ ਨਹੀਂ, ਬਿਲਕੁਲ ਬਹੁਤ ਗਲਤ
ਉਹ
ਠੀਕ ਹੈ
ਕੰਮ ਹੈ।
ਨਹੀਂ ਹੱਕਦਾਰ ਬੰਦਾ।
ਜੀ।
ਹਾਂਜੀ,
ਨਹੀਂ ਨਹੀਂ, ਬਿਲਕੁਲ।
ਮਤਲਬ ਹੁਣ ਇੱਕ ਇੱਕ ਭਾਈ ਦੇ ਭਾਈ ਸਾਈ ਆਈ, ਉਹਨਾਂ ਸਾਨੂੰ ਸਾਡੇ ਨਾਲ ਪੂਰਾ ਇੱਕ ਦੋ ਦਿਨ ਕਨੈਕਟ ਨਹੀਂ, ਸਾਨੂੰ ਪਤਾ ਲੱਗਾ ਸਾਈ ਕਿੱਥੋਂ ਆਈ, ਸਾਈ ਤੋਂ ਨਾ ਪਾਤੀ।
ਹਾਂਜੀ, ਹਾਂ,
ਮਾ
ਬਾਅਦ ਵਿੱਚ ਉਹ ਹੁਣ ਸਾਈ ਮੰਗਦੇ ਭਾਜੀ, ਫਿਰ ਇਹ ਚੀਜ਼ ਦਾ ਫਿਰ ਮਜ਼ਾ ਨਹੀਂ ਨਾ, ਜਾਂ ਤੇ ਫਿਰ ਸਾਡੇ ਨਾਲ ਕਨੈਕਟ ਜਾਂ WhatsApp message ਛੱਡ ਦੇਣਾ ਨੂੰ।
ਚਲੋ ਕੋਈ ਨਹੀਂ, ਦੇ ਦੇ ਜੀ, ਕੋਈ ਛੱਡੋ ਪਰੇ, ਆਪਾਂ ਨੂੰ
ਹਾਂ, ਚਲੋ ਕੋਈ ਗੱਲ ਨਹੀਂ
ਹਾਂਜੀ ਹਾਂਜੀ
ਹੋਰ ਹੋਰ ਮਿਲ ਜਾਣੇ।
ਭਾਜੀ, ਕੋਈ। ਹਾਂਜੀ ਹਾਂਜੀ, ਓਕੇ ਜੀ,
ਉਹ ਹਾਂਜੀ ਹਾਂਜੀ ਉਹ ਨਹੀਂ ਕੋਈ ਗੱਲ, ਠੀਕ ਹੈ ਜੀ।
ਬਸ ਠੀਕ ਹੈ, ਦੇ ਕੋਈ ਨਹੀਂ,
ਠੀਕ ਹੈ ਜੀ।
ਆ ਉਹ ਕੋਈ ਗੱਲ ਨਹੀਂ।
ਆਪਾਂ ਸਾਈਨ ਰੱਖਣੀ ਕਿਸੇ ਦੀ।
ਨਹੀਂ, ਆਪਾਂ ਉਹਨਾਂ ਨੂੰ ਕਿਹਾ ਆ ਭਾਜੀ ਕਿ ਇਸ ਵਾਰੀ ਵੀਡੀਓ ਦੇ ਵਿੱਚ ਤੁਸੀਂ ਗਾਂ ਲਓ,
ਹਾਂਜੀ ਹਾਂਜੀ ਹਾਂ,
ਹਾਂਜੀ, ਹਾਂ,
ਜਿਹੜਾ ਦੋ ਹਜ਼ਾਰ ਤੁਹਾਡਾ ਆਇਆ ਆਪਾਂ ਉਹ
ਉਹ ਤੁਸੀਂ ਵਿੱਚ
ਉਹ ਘਟਾ ਦਾਂਗੇ
ਹਾਂ
ਹਾਂ ਘਟਾ
ਬਸ। ਵਾਹ ਵਾਹ ਵਾਹ, ਹਾਂ, ਵਾ- ਵਾਧੂ ਵਾਧੂ ਵਾਧੂ।
ਘਟਾਵਾਂਗੇ। ਕੋਈ ਗੱਲ ਨਹੀਂ, ਮਹਾਰਾਜ ਨੇ ਬੜਾ ਕੋਈ ਦੇਣਾ ਜੀ, ਕੋਈ ਗੱਲ ਨਹੀਂ ਹੈ ਜੀ।
ਹਾਂਜੀ ਹਾਈ, ਸ਼ੁਰੂਆਤ ਤੁਹਾਡੀ ਸ਼ੁਰੂਆਤ ਸਹੀ ਰੱਖੀ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂ, ਸਰਵਾਸ ਸਹੀ ਹੈ ਜੀ।
ਹਾਂਜੀ ਹਾਂਜੀ।
ਚਲੋ ਬੋਲੋ ਫਿਰ ਨੰਬਰ।
ਹਾਂਜੀ
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ।
ਦੂਜਾ ਦੋ ਨੰਬਰ WhatsApp ਚੱਲਦਾ।
ਹਾਂ, ਦੋ ਦੋ ਇਹ ਚੱਲਦਾ ਜੀ।
ਹਾਂਜੀ, ਇਹ ਹਾਂਜੀ ਦੋਵਾਂ ਦੇ WhatsApp ਇੱਥੇ Google Pay ਚੱਲਦਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।